ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ ਜੀ, ਅੱਜ ਦਿਨ ਹੋ ਗਿਆ ਦੂਜਾ, ਅੱਜ ਥੋੜਾ ਜਿਹਾ ਲੇਟ ਹੋ ਗਏ ਉਧਰ। ਅੱਜ ਤੁਹਾਨੂੰ ਪਤਾ ਹੀ ਆ ਨਾ, ਜਿਵੇਂ ਦੱਸਿਆ ਤਾਂ ਪਿਛਲੀ ਵੀਡੀਓ ਦੇ ਵਿੱਚ ਮਕਾਨ ਦਾ ਕੰਮ ਕਰਨਾ ਤਾਂ ਉਹਦਾ ਸਾਜਰੇ ਮਿਸਤਰੀ ਆ ਗਿਆ। ਮਿਸਤਰੀ ਆਉਣ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਨਾ ਵੀ ਸਮਾਨ ਆ ਜਿਹੜਾ ਬਹੁਤ ਟਾਈਮ ਬਾਈ ਹੈ ਨਾ, ਟੀਨਾਂ ਥੱਲੇ ਟੀਨਾਂ ਪਾਈ ਹੋਈ ਸੀ ਆਪਣੇ ਘਰੇ, ਉਹ ਟੀਨਾਂ ਲਾਉਣ ਤੇ ਚੱਕਣੀਆਂ ਪੈਣੀਆਂ। ਮਿਸਤਰੀ ਕਹਿੰਦਾ ਚੱਕੋ, ਥੱਲੇ ਦੇ ਸਮਾਨ ਚੱਕਿਆ ਪਹਿਲਾਂ, ਫਿਰ ਟੀਨਾਂ ਚੱਕੀਆਂ, ਫਿਰ ਇੱਕ ਇੱਕ ਦੋ ਤਿੰਨ ਡਾਟਾਂ ਦਾ ਨਾ ਕਮਰਾ ਦਾ ਡਾਟਾਂ ਲੱਗੀਆਂ ਸੀ ਉੱਤੇ, ਉਹ ਡਾਟਾਂ ਕਹਿੰਦਾ ਢਾਹ ਦਿਓ। ਉਹ ਡਾਟਾਂ ਇੱਕ ਖਣੇ ਸਿੱਟਿਆ ਹਜੇ, ਬਾਕੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਹੈ ਨਾ ਵੀ ਕਿੱਥੇ ਲੱਗਿਆ ਮਿਸਤਰੀ ਆਪਣੇ ਘਰੇ ਹੈ ਨਾ। ਵੀ ਚਲੋ ਵਿਆਹ ਹੈ ਛੋਟੇ ਭਾਈ ਦਾ ਗਾਹਾਂ ਦਸਵੇਂ ਮਹੀਨੇ ਦੇ ਵਿੱਚ, ਉਹਦੇ ਕਰਕੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਮਕਾਨ ਦੀ ਹੈ ਨਾ ਡੈਕ ਡੈਕੋਰੇਸ਼ਨ ਜੀ ਕਰ ਲੈਂਦੇ ਹਾਂ, ਮਾੜਾ ਸਵਾਰ ਲੈਂਦੇ ਹਾਂ ਵੀ ਜਿੰਨੇ ਵਧੀਆ ਸੋਹਣਾ ਜਿਹਾ ਬਣ ਜਾਊਗਾ। ਉਹਦੇ ਬਾਅਦ ਅੱਜ ਲੱਗੇ ਹੋਏ ਆ ਜੀ, ਲੇਟ ਲੱਗੇ ਆ ਮਸ਼ੀਨ ਨੂੰ, ਲੇਟ ਇਹੀ ਗੱਲ ਕਰਕੇ ਹੋ ਗਈ, ਸਮਾਨ ਚੱਕਣ ਲੱਗ ਗਏ ਮਿਸਤਰੀ ਕਨੀ ਹੋ ਗਏ ਦੋ ਤਿੰਨ ਘੰਟੇ ਸਾਡੇ ਉੱਧਰ ਪੁੱਟ ਗਏ। ਬਾਕੀ ਜਿਹੜਾ ਕਮੈਨ ਦਾ ਸਮਾਨ ਤਾਂ ਕਮਰਾ ਖਾਲੀ ਕਰਿਆ ਸਾਰਾ, ਉਹਦੇ ਵਿੱਚੋਂ ਕੱਢ ਕੇ ਸਮਾਨ ਬਾਹਰ ਧਰਿਆ। ਹੁਣ ਉੱਥੇ ਮਿਸਤਰੀ ਜਿਹੜਾ ਪਿੱਲਰ ਆਉਣਾ ਉਹਦਾ ਨਾ ਪਿੱਲਰ ਕਰਕੇ ਕਹਿੰਦਾ ਖਾਲੀ ਕਰੋ। ਬਾਕੀ ਲੱਗੇ ਆ ਲੇਟ ਅੱਜ, ਟਾਇਰ ਟੂਰ ਲਾ ਲਿਆ ਤਾਂ ਮਸ਼ੀਨ ਦਾ, ਇਹਦਾ ਇਕੱਲੇ ਲਾ ਲਿਆ ਤਾ ਨਾ। ਲਾਉਣ ਦੇ ਬਾਅਦ ਪੁਲੀ ਤੋਂ ਬਾਅਦ ਬੈਰਿੰਗ ਪੱਟ ਲਿਆ। ਕਿਵੇਂ ਆ ਮਨੋਜ?
ਵਧੀਆ।
ਮਨੋਜ ਯੂਪੀ ਵਾਲਾ ਫੋਰਮੈਨ ਸਾਡਾ। ਪੂਲਰ ਦੀ ਕਹਿੰਦਾ ਕੋਈ ਲੋੜ ਨਹੀਂ ਹੈਗੀ, ਪਲੇਟ ਦਾ ਕਹਿੰਦਾ ਮੂਰਖ ਬੰਦੇ ਪਾਉਂਦੇ ਆ, ਇਹਨੇ ਰਾੜਾਂ ਵਾਲੇ ਪੱਟਣ ਲੱਗ ਗਿਆ ਤੇ ਰਾੜਾਂ ਹੀ ਟਾਈਟ ਕਰ ਲੈਂਦੇ ਉੱਥੇ। ਇੱਕ ਨੇ ਵੱਟ ਲੈਣਾ ਯੂਪੀ ਓਏ।
ਵੱਢ ਦਾ ਜਾਂਦਾ, ਵੱਢ ਜਾਂਦਾ ਹੈ।
ਹੈਂ, ਉੱਥੇ ਸਾਈਜ਼ ਢਿੱਲੇ ਹੁੰਦੇ ਆ ਨਾ ਫਿਰ ਤੁਹਾਡੇ, ਉਹ ਸਾਈਜ਼ ਢਿੱਲਿਆਂ ਦਾ ਨਾ ਵੀ ਲਾ ਰਾੜਾਂ, ਚਾਹੇ ਮਾੜੀ ਸੱਟ ਮਾਰ ਜਰੇ ਭੱਜਿਆ ਆਉਂਦਾ ਉਹ ਤਾਂ।
ਹੂੰ। ਉੱਥੇ ਆ ਜਿਹੜੀ ਸ਼ੈਨੀ ਨਹੀਂ ਵੱਡੀ, ਸ਼ੈਨੀ ਲਾ ਕੇ ਇੱਧਰ ਮਾੜਾ ਜਿਹਾ ਛੱਡ ਲਾਉਂਦੇ ਆ ਬਸ, ਆ ਰਾਡਾ ਹੀ ਲਾ ਕੇ ਬਸ ਕੰਮ ਹੋ।
ਹਾਂ ਹੂੰ ਨਹੀਂ ਛੈਣੀ ਕਿੱਥੇ ਫਸਾ ਲੈਂਦੇ ਆ?
ਸ਼ੈਨੀ ਇੱਧਰ ਮਾਰ ਕੇ ਅੱਗੇ ਮੂਰੇ ਲਾ ਕੇ ਸ਼ੈਨੀ ਰਾਡਾ ਲਾ ਕੇ ਬਸ, ਇੰਨਾ ਟਾਈਟ ਨਹੀਂ ਨਿਕਲਦੀ ਹੈ।
ਅੱਛਾ, ਵੀ ਪੂਲਰ ਨਹੀਂ ਲਾਉਂਦੇ ਉਹ ਫਿਰ ਇਹਦਾ ਨਵੀਂ ਸ਼ਾਫਟ ਆ ਜੇ ਉਹ ਫਿਰ ਉੱਥੇ ਕਿਹੜਾ ਸਾਈਜ਼ ਵੀ ਬਣਾਉਂਦਾ ਕੋਈ ਯੂਪੀ 'ਚ, ਐਕਣੇ ਲਾ ਲੂ ਦਿੰਦੇ ਆ ਨਾ। ਕਿਹੜੀ ਮਸ਼ੀਨ ਤੇਰਾ ਕਦੇ ਵੈਰਾਈਟੀ ਖੁੱਲ ਜਾਂਦੀ ਸੀ ਹੈ ਓਏ?
ਉਹ ਤਾਂ ਮਸ਼ੀਨ ਬੜੀ ਪੁਰਾਣੀ ਉਹਦੀ ਆ, ਉਹ ਚੇਤਾ ਨਹੀਂ ਆਉਂਦਾ ਨਾ ਉਹਦਾ, ਬੜੀ ਕਰਮਾ
ਕਿਹੜੀ ਮਸ਼ੀਨ ਤੀ ਹੈ? ਨਹੀਂ ਕਿਆ ਹੁੰਦਾ ਤੁਹਾਨੂੰ
ਉਹਦੀ ਬਰੈਕਟੀ ਟੁੱਟ ਕੇ ਗਿਰ ਜਾਂਦੀ, ਪਤਾ ਨਹੀਂ ਚੱਲਦਾ।
ਫੇਰ ਹੋਰ ਕਿਆ ਖੁੱਲਦਾ ਤਾ?
ਬਰੈਕਟੀ ਬੜੀ ਟੁੱਟੀ, ਬਰੈਕਟੀ ਵਾਲੇ ਸਰਦਾਰ ਨੰਬਰ ਨਟ ਨਹੀਂ ਹੁੰਦੇ ਆ, ਮਿੰਟ ਤੇ ਤੋੜ ਦਿੰਦੀ।
ਹਾਂ ਹਾਂ, ਫੇਰ ਹੋਰ
ਦਾਣੇ ਆਉਂਦੇ ਚਲਦੇ ਚਲਦੇ
ਨਹੀਂ ਚੱਲਦੀ ਜੇ ਟੁੱਟ ਜਾਂਦੀ ਸੀ ਹੈਂ। ਫਿਰ ਤੁਹਾਨੂੰ ਪਤਾ ਕਿੱਕਣ ਲੱਗਦਾ ਤਾ?
ਆਵਾਜ਼ ਆਉਣ ਲੱਗਦੀ ਖਟ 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 ਤੇ ਤੇ ਇਹ ਪਤਾ ਨਹੀਂ ਕੀ ਹੋਇਆ, ਬਰੈਕਟੀ ਲੱਭਦੇ ਫਿਰ ਪਿੱਛੇ ਜਾ ਕੇ।
ਫੇਰ ਫੇਰ ਵੈਰਾਈਟੀ ਲੱਭਦੇ ਤੇ ਹੈਂ। ਹੈਂ, ਵੈਰਾਈਟੀ ਹੋਰ ਨਹੀਂ ਦੀ ਹੈਗੀ, ਉਹੀ ਵੈਰਾਈਟੀ ਲੱਭ ਕੇ ਲਾਉਣ ਤੇ।
ਔਰ ਹੂੰ
ਅਜੇ ਵੀ ਉਹ ਵੈਰਾਈਟੀ ਲੱਭਣੀ ਪਹਿਲਾਂ, ਫੇਰ ਲਾਉਣੀ।
हाँ, एक दिन अंदर रात के ग्यारह बज गए, ਵੱਢ रहे मक वो ही, कनक ना।
ਹੂੰ।
खाना खा के मैं चढ़ गया ऊपर।
ਹਾਂ।
मैं फोरमैन को, तू खाना खा ला, कहना ठीक है।
ਹੂੰ।
एक बज गया, मैं ਵੱਢ ਰਿਹਾ, दो घंटे ਵੱਢੇ मैं।
ਹਾਂ।
थोड़ी मतलब फिर ਵੱਢ ਕੇ ਦੂਜੇ ਖੇਤ ਨੇ ਲਾਈ ਦੀ।
ਹਾਂ।
खेत में लाई ते एक ही ਗੇੜਾ ਲਾਇਆ।
ਹਾਂ।
फिर मशीन सीधी करी मैं।
ਹਾਂ।
फिर पता चली खट खट ਦੀ आवाज़ आने लगी।
ਹਾਂ।
फिर मैं उतर के गया, एक घंटा ब्रेक लੱਭੀ।
ਹਾਂ।
मशीन खड़ा के।
ਵੈਰਾਈਟੀ ਲੱਭ ਕੇ ਫੇਰ ਲਾਈ।
फिर ब्रैकटी लाई, फिर चालू करी, तीन बज गए फिर।
ਸਾਰੀ ਦਿਹਾੜੀ ਲੰਘ ਗਈ।
और
ਅੱਛਾ, ਇਹੋ ਜਿਹਾ ਕੰਮ ਆ ਯੂਪੀ ਵਾਲਿਆਂ ਦੇ। ਬਾਕੀ ਇਹ ਬੈਰਿੰਗ ਕੱਢਿਆ ਬਹੁਤ ਟਾਇਟ ਆ ਬੈਰਿੰਗ, ਜਾਣੀ ਤੁਹਾਨੂੰ ਪਤਾ ਹੀ ਹੈ ਨਾ, ਜਰ ਜੁਰ ਲੱਗੀ ਹੋਈ, ਉਹਦੇ ਕਰਕੇ ਟਾਇਟ ਆ, ਨਹੀਂ ਤਾਂ ਉੱਥੇ ਤੱਕ ਹੁੰਦਾ ਰੈਟ ਇਹ। ਬਾਕੀ ਪੂਲਰ ਲੱਭ ਗਿਆ ਤਾਂ ਅੱਜ ਸਮਾਨ ਦੇ ਵਿੱਚੋਂ। ਅੱਜ ਮਨੋਜ ਕਹਿੰਦੀ ਪਾਲਟੀ ਹੋ ਗਈ, ਪੂਲਰ ਲੱਭ ਲਿਆ। ਇਹ ਪੂਲਰ ਲੱਭਣ ਨਾਲ ਹੈ ਓਏ,
हम्म
ਹਾਸੀ ਬਹੁਤ ਆਉਂਦੀ ਹੈ ਤੇਰੇ ਤੇ ਹੈਂ। ਬਾਕੀ ਆਪਾਂ ਪੂਲਰ ਨੂੰ ਬਾਈ ਨਟ ਵੈਲਡਿੰਗ ਕਰ ਲਿਆ ਪਿੱਛੇ ਚੌਵੀ ਦਾ ਹਨਾ। ਆਪਾਂ ਨਾ ਉਰੇ ਕੋਈ ਚੀਜ਼ ਪਾਉਨੇ ਆ ਜਦੋਂ ਮਤਲਬ ਲੋਹੇ ਦੀ ਹੈ ਨਾ, ਕੋਈ ਸਰੀਆ ਜਾਂ ਪੇਚਕਸ, ਤਾਂ ਆਪਣਾ ਉਹ ਵਿੰਗਾ ਹੋ ਜਾਂਦਾ ਹੁੰਦਾ। ਹੁਣ ਇਹਦੇ ਨਾਲ ਆਏ ਆ ਵੀ ਇਹਦੇ ਪਿੱਛੇ ਢਿਮਰੀ ਵੈਲਡਿੰਗ ਕਰਤੀ, ਮਾੜਾ ਜਿਹਾ ਪੂਲਰ ਲਾਈਦਾ ਔਰ ਚੌਵੀ ਨੰਬਰ ਦੀ ਗੋਟੀ ਪਾ ਕੇ ਉਰੇ ਹਨਾ, ਆਪਾਂ ਨਾਰਮਲ ਜੀ ਗੋਟੀ ਵੀ ਘੁਮਾ ਸਕਦੇ ਆ ਪਾ ਕੇ, ਜਿਵੇਂ ਆਹ ਟੀ ਹੈਂਡਲ ਜਾਂ ਅਸੀਂ ਇਹਦੇ ਨਾਲ ਘੁਮਾ ਲਾ ਲਿਆ ਪੂਲਰ ਹਨਾ ਲਵੇ। ਆਹ ਦੇਖੋ ਇੱਧਰ ਸੱਟ ਵੱਜ ਗਈ ਹੁਣ ਮਾੜੀ ਜਿਹੀ ਪਿੱਛੇ, ਤਾਂ ਕਰਕੇ ਟਾਈਟ ਜੀ ਪੈਣ ਲੱਗ ਗਈ। ਇਹ ਲਾਤੀ ਗੋਟੀ, ਇਹਦੇ ਨਾਲ ਪਾ ਕੇ ਹਨਾ ਮਸ਼ੀਨ ਵੀ ਪਾ ਕੇ ਆਪਾਂ ਲਾ ਸਕਦੇ ਆ ਪੂਲਰ। ਮਸ਼ੀਨ ਦੀ ਵੈਸੇ ਬੈਟਰੀ ਡਾਊਨ ਹੋ ਗਈ, ਦੂਈ ਅੰਦਰ ਚਾਰਜ ਲਾਈ ਹੋਈ ਆ, ਉਹਦੇ ਕਰਕੇ ਫਿਰ ਹੱਥ ਨਾਲੇ ਕੱਢਣਾ ਪਿਆ, ਨਹੀਂ ਤਾਂ ਉਹਦੇ ਮਸ਼ੀਨ ਪਾ ਕੇ ਪੜਰ ਦੇ ਕੇ ਚੱਲ ਬਾਹਰ ਹਨਾ ਬਈ।
ਹੂੰ।
ਚੂੜੀ ਤਾਂ ਨਹੀਂ ਪੂਰੀ ਹੋ ਗਈ?
ਨਾ ਨਾ, ਹੈਗੀ ਉਹ।
ਲੈ ਹੁਣ ਕਾਟਰਾਂ ਕੱਢ ਲਈਏ, ਥੋੜਾ ਜਿਹਾ ਹੀ ਰਹਿ ਗਿਆ ਬਸ। ਫੇਰ ਆਪਣੇ ਤਾਂ ਨਹੀਂ ਵੈਰਾਈਟੀ ਆਪਣੀ ਦੀ ਤਾਂ ਗਿਰੀ ਕਿਤੇ ਟੁੱਟ ਕੇ?
ਨਾ।
ਹੈਂ?
ਉਹ ਮਸ਼ੀਨ ਨੇ ਬੜੀ
ਬੰਦੇ ਮਸ਼ੀਨ ਨਹੀਂ ਉਧਰ ਕੰਮ ਨਹੀਂ ਨਾ ਕਰਾਉਂਦੇ ਲੋਕ, ਲੋਕਲ ਮਸ਼ੀਨਾਂ ਦਾ ਕੰਮ ਨਹੀਂ ਹੁੰਦਾ ਬਾਈ ਉਧਰ, ਸਮਾਨ ਨਹੀਂ ਪਾਉਂਦੇ ਉਹ।
ਉਹਦੇ ਨਟ ਬੋਲਟ ਤੇਰਾਂ ਨੰਬਰ ਦੇ ਤਾਂ ਨਟ ਹੀ ਨਹੀਂ ਸੀ।
ਫੇਰ ਹੁਣ ਆਪਣੀ ਮਸ਼ੀਨ ਤੂੰ ਹਿਸਾਬ ਲਾ ਲਾ ਕਿੰਨਾ ਸਮਾਨ ਤੁਹਾਨੂੰ ਲਿਆ ਲਿਆ ਕੇ ਦਿੱਤਾ ਹੋ, ਕੋਈ ਚੀਜ਼ ਦੀ ਦਿੱਕਤ ਆਉਣ ਦਿੱਤੀ ਆ ਫੇਰ?
ਰੀਲ ਦੇ ਖੋਲ ਖੋਲ ਕੇ ਲਾਈ ਜਾਂਦੇ ਮਸ਼ੀਨ ਤੇ। ਹੂੰ ਹੂੰ ਤੇਰਾਂ ਨੰਬਰ ਦੀ ਢਿਬਰੀ ਨਹੀਂ ਹੁੰਦੀ ਅੱਗੇ ਰੀਲ ਮੇ ਲੱਗੀ उसमें ਉਹ ਕੱਢ ਕੱਢ ਕੇ ਫਿਰ ਲਾਈ ਜਾ ਰਹਾ ਮਸ਼ੀਨ में।
ਹਾਂ। ਹੂੰ। ਅੱਛਾ, ਇੰਨਾ ਮਾੜਾ ਹਾਲ ਤਾਂ ਹੈ।
ਢਿਬਰੀ ਨਹੀਂ ਹੈਗੀ ਫਿਰ ਕੀ ਕਰੀਏ। ਮਾਲਕ ਨੂੰ ਬੋਲਦੇ, ਕਹਿੰਦਾ ਕੀ ਲਓ ਇਹ ਢਿਬਰੀਆਂ ਲਾ ਕੇ ਦਿੱਤੀ, ਕਿੱਥੇ ਗਈ?
ਅੱਛਾ,
ਅਹ ਕੋਈ ਗੱਲ ਨਹੀਂ, ਫਿਰ ਆਈ ਕੱਢੋ ਫਿਰ, ਕੀ ਕਰੀਏ, ਟਾਈਮ ਤਾਂ ਕੱਢਣਾ ਹੀ ਹੈ।
ਆਹੋ ਮਸ਼ੀਨ ਤਾਂ ਫੇਰ ਚਲਾਉਣੀ ਓ ਆ,
ਹਾਂ।
ਉਧਰ ਕੰਮ ਨਹੀਂ ਨਾ ਕਰਾਉਂਦੇ ਲੋਕ।
ਨਾ ਨਾ ਨਾ, ਉਹਦੇ ਕੰਮ ਕੁਮ ਕੀ ਕਰਾਈਏ, ਕੰਮ ਹੈਗਾ ਨਹੀਂ, ਕਮਾਈ ਹੈਗੀ ਨਹੀਂ ਇੰਨੀ ਆ।
ਹੂੰ। ਆਹ ਕਹੋ ਚੱਲਦੀਆਂ ਤਾਂ ਹੈ ਨਹੀਂ ਵੇ, ਕਮਾਈ ਤਾਂ ਤਾਂ ਹੀ ਕਰਨਗੀਆਂ ਚੱਲਣਗੀਆਂ।
ਨਾ, ਹੁਣ ਖੜ ਜਾਂਦੀ ਖੇਤ ਮੇ ਹੀ।
ਹੈਂ,
ਪੂਰੀ ਪੂਰੀ ਦਿਹਾੜੀ ਤਾਂ ਖੇਤ ਮੇ ਖੜੀ ਰਹਿੰਦੀ।
ਉਹੀ ਤਾਂ ਗੱਲ ਆ ਵੀ ਉਹ ਚੱਲਣੀ ਹੋਣੀ ਜੇ ਖੇਤ 'ਚ ਖੜੀ ਰਹਿਣੀ, ਵੀ ਕਮਾਈ ਤਾਂ ਉਹਨੇ ਤਾਂ ਹੀ ਕਰੂਗੀ ਜੇ ਚੱਲੂਗੀ। ਹੁਣ ਖੜੇ ਤੇ ਉਹਨੇ ਕਮਾਈ ਨਹੀਂ ਕਰਨੀ ਹੋ।
ਬੈਰਿੰਗ ਹੋਈ ਪਵਾ ਦਿੰਦੇ, ਕਹਿੰਦੇ ਆਹ ਧੋ ਕੇ ਪਾ ਦੋ ਹੋਈ।
ਅੱਛਾ,
ਡੀਜ਼ਲ ਤੇ ਧੋ ਲਓ ਵਧੀਆ ਕਰਕੇ, ਪੁਰਾਣੀ ਪਾ ਦੋ, ਕੋਈ ਨਹੀਂ ਬਾਜ ਕੱਢ ਲਾਂਗਾ ਟੂ ਟੂ ਕਾ ਫਿਰ।
ਪੁਰਾਣੀ ਅੱਛਾ ਬਾਬੂ, ਉਹੀ ਚੱਕਰ ਆ ਨਾ, ਉਹ ਟਾਈਮ ਖਰਾਬ ਹੋ ਜਾਂਦਾ ਨਾ। ਨਹੀਂ ਚੱਲ, ਉਹ ਆਪਣੀ ਜਗ੍ਹਾ ਠੀਕ ਆ, ਆਪਾਂ ਆਪਣੀ ਜਗ੍ਹਾ ਠੀਕ ਆ। ਲਿਆ ਹੁਣ ਥ੍ਰੈਸ਼ਰ ਦੀਆਂ ਕਾਲਟਰਾਂ ਕੱਢ ਲਈਏ, ਸ਼ਾਫਟ ਕੱਢ ਦਈਏ ਬਾਹਰ, ਫਿਰ ਥ੍ਰੈਸ਼ਰ ਨਿਕਲ ਜੂਗਾ। ਫਿਰ ਇਹਦੀ ਬੈੱਡ ਕੱਢ ਦਾਂਗੇ, ਬੈੱਡ ਤੋਂ ਬਾਅਦ ਬਾਅਦ ਧੋਣ ਤੇ ਲਾਉਣੀ ਆ ਮਨੋਜ ਫਿਰ, ਹੈਗਾ ਨਹੀਂ? ਨਾਲੇ ਗੇਅਰ ਦਾ ਸੌਖਾ ਹੋ ਜਾਂਦਾ ਬੈੱਡ ਕੱਢੇ ਤੇ ਫਿਰ। ਅੱਜ ਤਾਂ ਮੀਂਹ ਨੇ ਸਵੇਰੇ ਝੱਟ ਲਾਤੀ ਇੱਕ ਤੜਕੇ ਤੜਕੇ ਹੀ ਨੌ ਕੁ ਵਜੇ, ਉਹਦੇ ਬਾਅਦ ਤਾਂ ਰਿਹਾ ਫਿਰ ਠੀਕ ਆ, ਹੁਣ ਤੱਕ ਤਾਂ ਠੀਕ ਆ। ਮਨੀ ਨੇ ਆਉਣਾ ਤਾਂ ਕਹਿੰਦਾ ਮੀਂਹ ਬਹੁਤ ਪੈਂਦਾ ਹਾਂ। ਉਰੇ ਤਾਂ ਆਪਣੇ ਧੁੱਪ ਨਿਕਲੀ ਵੀ ਯਾਰ, ਉਧਰ ਮੀਂਹ ਪੈਂਦਾ ਹੋਊਗਾ।
ਹੂੰ ਆ ਜਾ। ਕੀ ਪਤਾ, ਪਤਾ ਨਹੀਂ ਪੈਂਦਾ ਤਾਂ ਐਵੇਂ ਪੈਂਦਾ।
ਹੈਂ, ਕਹਿੰਦਾ ਮੀਂਹ ਬਹੁਤ ਪੈਂਦਾ ਬਾਈ। ਬਾਕੀ ਐ ਵੀ ਸਾਉਣ ਦੇ ਮੀਂਹ ਦਾ ਪਤਾ ਵੀ ਨਹੀਂ ਲੱਗਦਾ ਹਨਾ, ਕਦੇ ਕਿਤੇ ਪੈ ਗਿਆ, ਕਦੇ ਕਿਤੇ ਪੈ ਗਿਆ, ਤਾਂ ਬੰਨੇ ਨੂੰ ਬੰਨਾ ਛੱਡ ਜਾਂਦਾ ਹੁੰਦਾ। ਬਾਕੀ ਮਨੀ ਆ ਰਿਹਾ, ਇੱਕ ਮਨੀ ਨਾਲ ਇੱਕ ਬੰਦਾ ਹੋਰ ਲੈ ਕੇ ਆ ਰਿਹਾ। ਬਸ ਫਿਰ ਕਹਿੰਦਾ ਬਾਈ ਦਸ਼ਮੇਸ਼ ਵੀ ਚਲਾਵਾਂਗੇ। ਮੈਂ ਕਿਹਾ ਚੱਲ ਦੇਖ ਲਾ, ਆ ਜਾ, ਜੇ ਬੰਦਾ ਵਧੀਆ ਹਨਾ ਤਾਂ ਰੱਖ ਲਾ, ਵੀ ਆਪਾਂ ਦਸ਼ਮੇਸ਼ ਤੇ ਵੀ ਬੰਦਾ ਰੱਖਣਾ ਹੀ ਆ। ਵੀ ਚੱਲ ਇੱਕ ਮਸ਼ੀਨ ਮੈਂ ਚਲਾਈ ਜਾਊਂਗਾ, ਇੱਕ ਤੁਸੀਂ ਚਲਾਈ ਜਾਇਓ, ਜਿਹੜਾ ਕੁਛ ਹੋ ਗਿਆ ਹਨਾ। ਉਹਦਾ ਕਿਹੜਾ ਬਾਈ ਨਿਊਟਰਲ ਮਸ਼ੀਨ ਆ, ਫ੍ਰੀ ਮਸ਼ੀਨ ਆ, ਕੋਈ ਰਿਪੇਅਰ ਨਹੀਂ ਉਹਦੀ ਹੈਗੀ ਕੋਈ। ਉਹਦਾ ਹੁਣ ਤਾਂ ਐਨ ਓਕੇ ਦੀ ਰਿਪੋਰਟ ਕੰਮ ਕਰਾਇਆ ਉਹਦਾ ਹਨਾ। ਐਤਕੀ ਸੀਜ਼ਨ ਲਾਵਾਂਗੇ ਉਹਦੇ ਨਾਲ, ਇੱਕ ਆਹ ਸੀਜ਼ਨ ਲਾ ਕੇ ਨਾ ਉਹਨੂੰ ਦੇ ਦਾਂਗੇ ਮਸ਼ੀਨ। ਫਿਰ ਆਪਣੇ ਵੀਡੀਓ ਦੇਖਣ ਵਾਲੇ, ਚਲਾਉਣ ਵਾਲੇ ਨੂੰ ਦੇਵਾਂਗੇ ਕਿਸੇ ਨੂੰ। ਇਹ ਨਹੀਂ ਹੈਗਾ ਵੀ ਕੋਈ ਲਿਜਾ ਕੇ ਹਨਾ ਕੋਈ ਐਵੇਂ ਵੇ ਵੇਚਣ ਵਾਲੇ ਨੂੰ ਨਹੀਂ ਦੇਣੀ ਹੈਗੀ, ਉਹ ਕਿਸੇ ਚਲਾਉਣੇ ਵਾਲੇ ਨੂੰ ਦੇਵਾਂਗੇ। ਮੈਨੂੰ ਵੀ ਬਾਈ ਅਮਰਜੀਤ ਨੇ, ਬੈਨੀਪਾਲ ਨੇ ਹਨਾ ਵੀ ਚਲਾਉਣੇ ਵਾਸਤੇ ਦਿੱਤੀ, ਕਹਿੰਦਾ ਨਿੰਦਰਾ ਚਲਾਉਣੇ ਵਾਸਤੇ, ਚਲਾਉਣੇ ਵਾਲੇ ਨੂੰ ਮਸ਼ੀਨ ਦੇਣੀ ਹੈ, ਵੀ ਉਹ ਮਸ਼ੀਨ ਨਹੀਂ ਦੇਣੀ ਹੈਗੀ। ਆਪਾਂ ਵੀ ਬਾਈ ਮਸ਼ੀਨ ਉਹ ਨਾ ਇੱਕ ਨੇ ਦੇਵਾਂਗੇ, ਫਿਰ ਇੱਕ ਮਸ਼ੀਨ ਹੋ ਸਕਦਾ ਆਪਾਂ ਅਗਲੇ ਵਾਰ ਦਸ਼ਮੇਸ਼ ਹੀ ਲਈਏ ਹਨਾ। ਸੋ ਵਿਚਾਰ ਤਾਂ ਦਸ਼ਮੇਸ਼ ਦਾ ਹੀ ਬਣਦਾ ਜ਼ਿਆਦੇ, ਵੀ ਚਲੋ ਬਦਲਣਾ ਵੀ ਚਾਹੀਦਾ ਬ੍ਰਾਂਡ। ਇੱਕ ਇਹ ਹੋ ਗਈ, ਇੱਕ ਦਸ਼ਮੇਸ਼ ਹੋ ਗਈ। ਫਿਰ ਇੱਕ ਮੇਰੇ ਪਿੰਡ ਵਾਲਾ ਸੋਨੂੰ ਕਹਿੰਦਾ ਵੀ ਵਿਸ਼ਾਲ ਵੀ ਜ਼ਰੂਰ ਦੇਖ। ਮੈਂ ਕਿਹਾ ਚੱਲ ਕੋਈ ਨਹੀਂ, ਮਹਾਰਾਜ ਰੱਖੂ ਸੁੱਖ ਨਾ। ਕਿਆ ਪਤਾ ਬਈ ਗਾਹਾਂ ਵਾਲਾ ਨੈਕਸਟ ਮਾਡਲ ਵਿਸ਼ਾਲ ਦਾ ਹੀ ਲੈ ਲਈਏ, ਇਹ ਵੀ ਨਹੀਂ ਹੈ ਨਾ। ਕਈ ਵੀਰਾਂ ਦਾ ਪਿਆਰ ਆ ਹੁਣ ਆਪਣੇ ਸਾਰੇ ਭਰਾਵਾਂ ਨਾਲ ਜਿਹੜੇ ਬਾਹਰ ਬੈਠੇ ਆ ਜਾਂ ਉਰੇ ਆਪਣੇ ਪੰਜਾਬ ਦੇ ਵਿੱਚ ਮਸ਼ੀਨਾਂ ਵਾਲੇ ਆ ਨਾ। ਚਲੋ ਗੱਲਾਂ ਬਾਤਾਂ ਹੁੰਦੀਆਂ ਤਾਂ ਉਹ ਜ਼ਰੂਰ ਕਹਿੰਦੇ ਵੀ ਮਾਡਲ ਤਾਂ ਬਦਲਣਾ ਚਾਹੀਦਾ ਨਾ, ਆਪਾਂ ਕਿਹੜਾ ਵੀ ਇੱਕ ਕੰਪਨੀ ਦੇ ਨਿਰਭਰ ਹੋਏ ਹੋਏ ਆ, ਵੀ ਦੇਖਣਾ ਚਾਹੀਦਾ ਝੂਟਾ। ਕਿਆ ਪਤਾ ਆਪਾਂ ਵਿਸ਼ਾਲ ਦਾ ਹੀ ਦੇਖ ਲਈਏ, ਇਹ ਵੀ ਕੋਈ ਪਤਾ ਨਹੀਂ ਹੈਗਾ। ਚਲੋ ਬਾਕੀ ਇਹਨੂੰ ਖੋਲ ਲਈਏ ਹੁਣ, ਖੋਲਣ ਤੋਂ ਬਾਅਦ ਫਿਰ ਥ੍ਰੈਸ਼ਰ ਥਰੂਸਰ ਕੱਢ ਕੇ ਬਾਹਰ ਇਹਦਾ ਨਾ ਬੈੱਡ ਬੁੱਡ, ਫਿਰ ਦੇਖਦੇ ਆ ਨੈਕਸਟ ਗਾਹਾਂ ਵਾਲੀ ਕਾਰਵਾਈ ਵੀ ਕੀ ਬਣਦੀ ਆ। ਲਓ ਜੀ ਬਾਈ, ਕਰਤੀ ਮਸ਼ੀਨ ਅੰਦਰ ਤੋਂ ਖਾਲੀ ਐਨ ਪੂਰਾ। ਜਿਵੇਂ ਹੁਣ ਗੇਅਰ ਗੂਰ ਦਾ ਕੰਮ ਆ ਨਾ ਵੀ ਐਨ ਸੌਖਾ ਹੋ ਜਾਂਦਾ। ਨਾਲੇ ਆਹ ਚੀਜ਼ਾਂ ਨਾ ਜਿਹੜੀਆਂ ਜਿਵੇਂ ਆਹ ਕੇਮ ਸ਼ਾਫਟ ਵਾਲਾ ਨਾ ਸਿਸਟਮ ਜਾਂ ਹੁੰਦਾ, ਔਰ ਡੱਬੀ ਜੀ ਬਣੀ ਹੁੰਦੀ ਆ, ਇਹਦੇ ਵਿੱਚੋਂ ਬਾਈ ਇਹ ਆਪਾਂ ਧੋ ਦਿੰਨੇ ਆ ਨਾ, ਮਿੱਟ ਖਾਨਾ ਵਿੱਚੋਂ ਨਹੀਂ ਨਿਕਲਦਾ ਹੈਗਾ। ਫਿਰ ਉੱਥੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਨਾ ਵੀ ਹੁਣ ਐਨ ਖੁੱਲਿਆ ਹੋਇਆ, ਨਾਲੇ ਤਾਂ ਪ੍ਰੈਸ਼ਰ ਨਾਲ ਉਹ ਸਮਾਨ ਸਾਰਾ ਪੱਟਿਆ ਜਾਊ, ਗੰਦ ਮੰਦ ਨਿਕਲ ਜੂ ਵਿੱਚੋਂ ਹਨਾ।
ਨਾਲੇ ਸਾਰੀਆਂ ਚੀਜ਼ਾਂ ਵਿੱਚ ਸਟਾਫ ਅੱਕਰ ਮੂਹਰਿਓਂ ਹਨਾ ਚੈੱਕ ਹੋ ਗਏ। ਆਪਾਂ ਕਹਿ ਦਿੰਦੇ ਆ ਨਾ ਯਾਰ, ਕਈ ਮੈਂ ਮੈਂ ਕਈ ਵਾਰੀ ਸੁਣਿਆ ਵੀ ਕਹਿੰਦੇ ਵੀ ਕਰਤਾਰ ਬੰਦਿਆਂ ਦੇ ਹੀ ਸੁਣਿਆ ਵੀ ਕਰਤਾਰ ਮਸ਼ੀਨ ਦੀ ਯਾਰ ਬਾਈ ਸਟਾਫ ਬੱਕਰਾਂ ਦੇ ਵਿੱਚ ਦਿੱਕਤ ਆਉਂਦੀ ਆ ਜਦੋਂ ਮੱਕੀ ਦਾ ਸੀਜ਼ਨ ਆ ਨਾ ਲਾਉਂਦੇ ਆ ਆਪਾਂ, ਸਟਾਫ ਬੱਕਰ ਟੁੱਟਦੇ ਆ ਬਾਈ। ਪਤਾ ਕੀ ਚੱਕਰ ਆ, ਅੱਜ ਕੱਲ੍ਹ ਕੀ ਆ ਸਿਸਟਮ, ਮੈਂ ਸੌ ਦੀ ਇੱਕ ਕਹਿਣਾ, ਨਵੇਂ ਬੰਦੇ ਆ, ਸੈਟਿੰਗਾਂ ਦਾ ਪਤਾ ਨਹੀਂ। ਇੱਕ ਬੰਦੇ ਦੇ ਅਸੀਂ ਮੈਂ ਪਿਛਲੇ ਤੇ ਪਿਛਲੇ ਸੀਜ਼ਨ ਨਾ ਮੱਕੀ ਦੇ ਵਿੱਚ ਸੈੱਟ ਕਰਕੇ ਆਇਆ ਮਸ਼ੀਨ ਮੱਕੀ ਵਾਲੀ। ਮੈਂ ਕਹਿੰਦਾ ਜਿੰਨੇ ਵੀ ਉਹਦੇ ਸਰੀਏ ਤੇ ਤੰਗਲੀ ਵਾਲੇ ਸਾਰੇ ਸਟਾਫ ਬੱਕਰਾਂ ਦੇ ਵਿੱਚ ਫਸ ਫਸ ਚੱਲਣ, ਦੜਾ ਦਵਣਾ ਗੁਣਾਉਣਾ, ਮਸ਼ੀਨ ਆਵਾਜ਼ ਕਰੇ ਜਿਵੇਂ ਤੁੰਬੀ ਵੱਜਦੀ ਹੁੰਦੀ ਆ। ਆਹ ਤੁਹਾਡੇ ਸਾਹਮਣੇ ਆ ਹਨਾ ਸਟਾਫ ਬੱਕਰ, ਇੱਕ ਜਾਲੀ ਤੱਕਰ ਵੀ ਨਹੀਂ ਪੱਟ ਹੋਈ, ਟੁੱਟਣ ਦੀ ਤਾਂ ਦੂਰ ਦੀ ਗੱਲ ਆ। ਚਲੋ ਐਂ ਵੀ ਕਿਤੇ ਮਿਸਟੇਕ ਹੋ ਵੀ ਜਾਂਦੀ ਆ ਕੋਈ ਚੀਜ਼ ਆ ਨਾ ਵੀ। ਨਾਲੇ ਆਪਾਂ ਰਾਤ ਨੂੰ ਵੀ ਮਸ਼ੀਨ ਨਾਲ ਮੱਕੀ ਵੱਢੀ ਆ, ਹਰੀ ਵੱਢੀ ਆ, ਸੁੱਕੀ ਵੱਢੀ ਆ। ਇੰਨਾ ਤੁਸੀਂ ਹਿਸਾਬ ਲਾ ਲਓ ਵੀ ਹਰੀ ਦੇ ਮਾਲ ਜੰਮਿਆ ਹੋਇਆ, ਕਿੰਨਾ ਮਾਲ ਜੰਮਿਆ ਹਰੀ ਦਾ ਹੀ ਆ ਸਾਰਾ ਇਹ। ਸਟਾਫ ਬੱਕਰ ਬਾਬਾ ਜੀ ਦੀ ਕਿਰਪਾ ਨਾਲ ਆਪਣੇ ਐਨ ਓਕੇ ਦੀ ਰਿਪੋਰਟ ਆ, ਮਾੜਾ ਜਿਹਾ ਵੀ ਸਟਾਫ ਬੱਕਰ ਨੂੰ ਉੱਨੀ ਵੀਹ ਦਾ ਵੀ ਫਰਕ ਨਹੀਂ ਪਿਆ ਹੈਗਾ ਕੋਈ। ਬਾਕੀ ਹੁਣ ਸਾਰੀ ਖਾਲੀ ਹੋ ਗਈ ਹੈ ਨਾ, ਹੁਣ ਨਾਲੇ ਤਾਂ ਇਹਨੂੰ ਵੀ ਸਮਾਨ ਆ ਜਿਹੜਾ ਮਨੋਜ ਆ ਬਰੈਕਟੀਆਂ ਸਾਂਭ ਪੁੱਤ ਓਏ, ਆਹ ਬਰੈਕਟੀਆਂ ਕੱਢ ਲਾ, ਆਹ ਨਟਾਂ ਦੇ ਵਿੱਚੇ ਪਾ ਲਾ ਵੀ ਐਨ ਸਾਫ਼ ਹੋ ਜੂਗੀ ਮਸ਼ੀਨ ਪਾਣੀ ਨਾਲ ਹਨਾ, ਜਾਂ ਗੰਦ ਮੰਦ ਸਾਰਾ ਨਿਕਲ ਜੂਗਾ। ਉਹਦੇ ਬਾਅਦ ਜਿਵੇਂ ਆ ਥ੍ਰੈਸ਼ਰ ਥਰੂਸਰ ਦੇ ਵਿੱਚ ਵੀ ਹੈ ਨਾ ਮਾਲ ਜੰਮਿਆ ਬਾਈ, ਬਹੁਤਾ ਜ਼ਿਆਦਾ ਮਾਲ ਜੰਮਿਆ, ਨਾਲੇ ਪਲੇਟਾਂ ਲੱਗੀਆਂ ਹੋਈਆਂ ਦੀਆਂ, ਫਿਰ ਵੀ ਪਤਾ ਨਹੀਂ ਕਿੱਥੇ ਤੇ ਆ ਭੁੱਬਲ ਘੱਟਾ ਜਿਹਾ ਵਿੱਚ ਚੱਲ ਗਿਆ ਕਿ ਭਰਿਆ ਪਿਆ। ਬੈੱਡ ਦਾ ਜ਼ਿਆਦਾ ਬਹੁਤਾ ਬੁਰਾ ਹਾਲ ਆ।
ਕਰਨਾ ਹੀ ਹੁੰਦਾ।
ਬਾਕੀ ਹੁਣ ਇਹਨੂੰ ਲਾਉਨੇ ਆ ਦੀ ਤਰਪਾਲ ਇੱਥੇ ਲਾ ਕੇ ਇਹਨੂੰ ਹਨਾ, ਫਿਰ ਇੱਕ ਵਾਰ ਅੱਜ ਥੋੜ੍ਹਾ ਧੋਣੇ ਦਾ ਹੀ ਕੰਮ ਆ, ਚੈਨਾਂ ਰਹਿਣੀ ਐਲੀਵੇਟਰ ਵਾਲੇ ਚੈਨਾਂ ਕੱਢਣ ਤੋਂ ਬਾਅਦ ਇਹਨੂੰ ਇੱਕ ਵਾਰ ਹਨਾ ਮਾਲ ਨੂੰ ਪਾਣੀ ਲਾ ਦਿੰਦੇ ਆ ਮਾੜਾ ਮਾੜਾ, ਪਾਣੀ ਲੱਗਣ ਨਾਲ ਨਾ ਫਿਰ ਰਾਤ ਨੂੰ ਅੱਜ ਇਹ ਗਲ ਜੂਗਾ, ਫਿਰ ਸਵੇਰੇ ਇਹ ਪ੍ਰੈਸ਼ਰ ਨਾਲੇ ਸਾਫ਼ ਹੋ ਜੂਗੀ, ਅੰਦਰ ਕੱਪੜਾ ਮਾਰਨ ਦੀ ਵੀ ਲੋੜ ਨਹੀਂ ਹੈਗੀ। ਹੁਣ ਚੈਨਾਂ ਕੱਢਣ ਤੋਂ ਬਾਅਦ ਫਿਰ ਬਰਮੇ ਕੱਢ ਦਿੰਦੇ ਆ, ਕੱਢਣ ਕੇ ਐਨ ਫਿਰ ਜਿਹੜੀ ਵਿੱਚੋਂ ਮਾਲ ਮੂਲ ਜਿਹਾ ਜੰਮਿਆ ਹੈ ਨਾ ਆਹ ਬਾਡੀ ਚਾਸੀ ਦੇ ਉੱਪਰ, ਇਹ ਸਾਰਾ ਫਿਰ ਪੱਟਿਆ ਜਾਊਗਾ। ਬਾਕੀ ਗੇਅਰ ਦਾ ਹੁਣ ਇੱਥੇ ਤੇ ਅਸਲੀ ਗੇਅਰ ਦਾ ਹੁਣ ਪਤਾ ਲੱਗੂਗਾ, ਖੋਲਾਂਗੇ ਕੱਲ੍ਹ ਨੂੰ ਹਨਾ, ਖੋਲ ਕੇ ਵੀ ਇਹਦੇ ਵਿੱਚ ਕੀ ਦਿੱਕਤ। ਇੱਕ ਆਪਣਾ ਬੈਰਿੰਗ ਟੁੱਟਿਆ ਦਾ ਨਾ ਉਹਦੇ ਵਾਲਾ ਸਪਲਾਈਨ ਸ਼ਾਫਟ ਵਾਲਾ, ਜਿਹਦੇ ਤੇ ਮੰਨ ਲਓ ਗਰਾਰੀਆਂ ਇੱਧਰ ਉੱਧਰ ਹੁੰਦੀਆਂ, ਉਹ ਬੈਰਿੰਗ ਟੁੱਟਿਆ ਦਾ। ਇਹ ਹੁਣ ਦੇਖਣਾ ਵੀ ਕਾਹਤੇ ਟੁੱਟਿਆ, ਕੀ ਚੱਕਰ ਆ ਸਾਰਾ ਹਨਾ, ਇਹ ਕਰਾਂਗੇ ਪੁਆਇੰਟ ਨੋਟ। ਬਾਕੀ ਤੇਲ ਵਾਲੀਆਂ ਬ੍ਰੇਕਾਂ ਬਈ ਇਹਨਾਂ ਨੇ ਲੈਦਰ ਲੂਦਰ ਚੈੱਕ ਹੋ ਜਾਣਗੇ ਹਨਾ, ਤੁਹਾਨੂੰ ਪਤਾ ਵੀ ਐਮਪੀ ਵੀ ਜਾ ਕੇ ਆਈ ਹੈ ਮਸ਼ੀਨ, ਐਮਪੀ ਤੋਂ ਬਾਅਦ ਫਿਰ ਇੱਥੇ ਵੀ ਮੱਕੀ ਦੇ ਵਿੱਚ ਵੀ ਤੁਹਾਨੂੰ ਪਤਾ ਵੀ ਕਈ ਸਿੰਗਲ ਬ੍ਰੇਕਾਂ ਤੇ ਅਸੀਂ ਬਹੁਤ ਮਸ਼ੀਨ ਘੁਮਾਈ ਹੈ ਇੱਧਰ ਉੱਧਰ, ਜਿੱਥੇ ਨਹੀਂ ਮੁੜਦੀ ਤੀ ਤਾਂ ਬ੍ਰੇਕ ਨਾਲੇ ਘੁਮਾਉਂਦੇ ਤੇ। ਨਾਲੇ ਇਹਦੇ ਲੈਦਰ ਲੂਦਰ ਚੈੱਕ ਹੋ ਜਾਣਗੇ ਸਾਰੇ, ਨਾਲੇ ਤੁਹਾਨੂੰ ਦਿਖਾਵਾਂਗੇ ਹਨਾ। ਕਈ ਮੇਰੇ ਵੀਰ ਕਹਿੰਦੇ ਹੁੰਦੇ ਆ ਵੀ ਵੀਰੇ ਜ਼ਰੂਰ ਵੀਡੀਓ ਬਣਾਈ ਇੱਕ ਬ੍ਰੇਕਾਂ ਦੇ ਹਨਾ, ਤੇਲ ਵਾਲੀਆਂ ਬ੍ਰੇਕਾਂ ਜਿਹੜੀਆਂ ਗੇਅਰ ਦੇ ਨਾਲੇ ਆਉਂਦੀਆਂ। ਹੁਣ ਆਪਾਂ ਵੀਡੀਓ ਬਣਾਵਾਂਗੇ ਬਾਈ, ਟਾਈਮ ਵੀ ਹੈਗਾ, ਨਾਲੇ ਮਸ਼ੀਨ ਦੇ ਆਪਣੇ ਖੁੱਲਣੀਆਂ ਵੀ ਆ ਬ੍ਰੇਕਾਂ ਹਨਾ, ਇੱਕ ਵਾਰ ਚੈੱਕ ਕਰ ਲਾਂਗੇ ਵੀ ਲੈਦਰ ਲੂਦਰ ਕੋਈ ਮਿਸਟੇਕ ਤਾਂ ਨਹੀਂ ਵਿੱਚ। ਹਾਂ ਮਨੋਜ, ਚਲੋ ਬਾਕੀ ਹੁਣ ਐਲੀਵੇਟਰ ਵਾਲੀ ਚੈਨਾ ਕੱਢ ਲਈਏ। ਚੈਨਾ ਕੱਢਣ ਤੋਂ ਬਾਅਦ ਫਿਰ ਬਰਮੇ ਕੱਢ ਦਾਂਗੇ। ਬਰਮੇ ਕੱਢ ਕੇ ਫਿਰ ਐਨ ਓ ਏ ਟੂ ਜ਼ੈਡ ਮੰਨ ਲਓ ਜਿੱਥੇ ਨੂੰ ਪਾਣੀ ਹੈ ਨਾ ਵੜੂਗਾ, ਮਸ਼ੀਨ ਦੇ ਵਿੱਚੋਂ ਪਾਣੀ ਜਾਊਗਾ ਤਾਂ ਜਦੇ ਨਾਲ ਦੀ ਨਾਲ ਪਾਣੀ ਦੀ ਸਪਲਾਈ ਹੈ ਜਿਹੜੀ ਹੈ ਨਾ, ਖੜੂਗਾ ਨਹੀਂ ਕਿਤੇ। ਬਾਕੀ ਬਾਈ ਆਪਾਂ ਹਨਾ ਮਸ਼ੀਨ ਤਾਂ ਚਲੋ ਫੇਰ ਵੀ ਬਹੁਤ ਧੋਂਦੇ ਰਹੇ ਆ, ਵੀ ਕਸਰ ਨਹੀਂ ਕੋਈ ਛੱਡੀ ਹੈਗੀ ਮਸ਼ੀਨ ਦੇ ਵਿੱਚ। ਫਿਰ ਵੀ ਤੁਸੀਂ ਹਿਸਾਬ ਲਾ ਲਓ, ਗੈਡਰਾਂ ਤਾਂ ਗੈਡਰਮ ਵਾਲੀ ਪੁਲੀ ਆ ਨਾ ਜਿਹੜੀ, ਇਹਦੇ ਮਗਰ ਇੰਨਾ ਮਾਲ ਜੰਮਿਆ ਪਿਆ। ਤੁਸੀਂ ਹਿਸਾਬ ਲਾ ਲਓ, ਆਹ ਥ੍ਰੈਸ਼ਰ ਥ੍ਰੈਸ਼ਰ ਪੁਲੀ ਦੇ ਪਿੱਛੋਂ ਮਾਲ ਪੱਟਿਆ ਇੰਨਾ, ਬਹੁਤਾ ਜ਼ਿਆਦਾ ਬੁਰਾ। ਮੱਕੀ ਦਾ ਤਾਂ ਬਹੁਤਾ ਜ਼ਿਆਦਾ ਕਸੂਤਾ ਕੰਮ ਆ ਨਾ। ਬਾਕੀ ਹੁਣ ਇਹਨੂੰ ਪਾਣੀ ਮਾਰ ਦਿੰਨੇ ਆ। ਪੰਪ ਲਿਆਂਦਾ ਮਨੋਜ ਨੇ ਅੰਦਰੋਂ, ਆਹ ਲਿਆਂਦਾ ਜੀ ਉਦੋਂ ਲੁਧਿਆਣੇ ਤੇ ਪੰਪ। ਫਿਰ ਇਹ ਪੰਪ ਤਾਂ ਆਪਣੇ ਕੋਲ ਹੈਗਾ ਵੀ ਤਾਂ ਪਹਿਲਾਂ ਨਾ ਗੁਰਵਿੰਦਰ ਬਾਈ ਵਾਲਾ, ਪਰ ਉਹ ਪੰਪ ਲੰਬਾ ਟਾਈਮ ਥੋੜਾ ਜਿਹਾ ਦਿੱਕਤ ਦਿੰਦਾ, ਥੋੜਾ ਚੱਲਣ ਤੋਂ ਬਾਅਦ ਨਾ ਵਿੱਚ ਨੂੰ ਬੰਦ ਹੋ ਜਾਂਦਾ ਤਾ। ਫਿਰ ਮੈਂ ਦੱਸਿਆ ਜਾ ਕੇ ਉਹਨੂੰ ਦੁਕਾਨ ਵਾਲੇ ਨੂੰ, ਮੈਂ ਕਿਹਾ ਯਾਰ ਪੰਪ ਵੀ ਇਹਦੇ ਨਾਲੋਂ ਬੜਾ ਹੈ। ਉਹ ਕਹਿੰਦਾ ਵੀਰੇ ਬਹੁਤਾ ਬੜਾ ਹੈ ਨਾ ਜਿਹੜਾ, ਵੀ ਉਹ ਵੀ ਨਹੀਂ ਕੰਮ ਕਰਦਾ ਹੈਗਾ, ਤੁਸੀਂ ਇਹ ਪੰਪ ਲੈ ਕੇ ਜਾਓ, ਨਾਲੇ ਸਸਤਾ ਸੌਦਾ ਸਾਰਾ ਹੀ, ਛੇ ਪੈਂਹਠ ਸੌ ਦਾ, ਪੈਂਹਠ ਸੌ ਦਾ, ਔਰ ਸਿਸਟਮ ਬੜੇ ਜਿੰਨਾ ਹੀ ਆ, ਪ੍ਰੈਸ਼ਰ ਵੀ ਉਨਾ ਹੀ ਆ। ਬਸ ਇਹਦਾ ਐਂ ਵੀ ਥੋੜਾ ਜਿਹਾ ਪਾਣੀ ਦੀ ਸਾਫ਼ ਦੀ ਕਦਰ ਕਰਦਾ, ਵੀ ਸਾਫ਼ ਪਾਣੀ ਚਾਹੀਦਾ ਇਹਨੂੰ। ਆਪਾਂ ਹੁਣ ਸੂਏ ਦੇ ਵਿੱਚੋਂ ਲਾ ਲੈਂਦੇ ਆ, ਕਿਉਂ ਆਇਆ ਘਰ ਦੂਰ ਪੈਂਦਾ ਥੋੜਾ ਜਿਹਾ, ਉਹਦੇ ਕਰਕੇ ਵੀ ਸੂਏ ਦੇ ਵਿੱਚੋਂ ਲਾ ਲਈਦਾ ਇੱਥੇ। ਤੇ ਫਿਰ ਸੂਏ ਦੇ ਵਿੱਚ ਜਿਹੜੇ ਪੱਤੇ ਪੁੱਤੇ ਜਿਹੇ ਆਉਂਦੇ ਆ ਹਨਾ, ਪਾਣੀ ਅੱਜ ਫੇਰ ਚੱਲਿਆ, ਜਿਵੇਂ ਪੱਤੇ ਪੁੱਤੇ ਜਿਹੇ ਆਉਂਦੇ ਆ, ਉਹ ਜਾਲੀ ਜੀ ਭਰ ਜਾਂਦੀ ਆ ਉਹਦੀ, ਉਹ ਭਰਨੇ ਕਰਕੇ ਫਿਰ ਦਿੱਕਤ ਆ ਜਾਂਦੀ ਆ। ਚਲੋ ਇਹਦੇ ਅੰਦਰ ਫਿਲਟਰ 'ਚ ਲਿਆਉਂਦੇ ਆ। ਉਦੋਂ ਮੈਂ ਫਾਲਤੂ ਕਈ ਸਮਾਨ ਸਾਰਾ ਹੀ ਲਿਆਂਦਾ। ਮਨੋਜ ਖੋਲ ਲੈ ਜੈਕ, ਤਰਪਾਲ ਉੱਪਰ ਤੇ ਖੋਲਿਆ, ਇੱਧਰਲੇ ਪਾਸੇ ਤੇ ਖੋਲੀ ਤਰਪਾਲ, ਇੱਧਰ ਤੇ ਨਾ ਖੋਲੀ। ਇੱਕਣੇ ਫੇਰ ਖੜਾ ਕੇ ਆਪਾਂ ਫੇਰ ਪਾ ਲੈਣੀ ਉੱਪਰ। ਲੈ ਐਲੀਵੇਟਰ ਵਾਲੇ ਚੈਨਾ ਵੀ ਕੱਢ ਦਈਏ ਤੇ ਐ ਮਾਲ ਜਿਹਾ ਇੱਕ ਵਾਰ ਗਲਿਆ ਹੋਇਆ ਨਾ। ਬਾਕੀ ਖੋਲ ਕੇ ਧੋਣੇ ਦਾ ਫਾਇਦਾ ਬਾਈ ਮਸ਼ੀਨ ਨਾ। ਕਈ ਮੈਂ ਦੇਖਿਆ ਸੀਜ਼ਨ ਲੱਗਿਆ, ਮਸ਼ੀਨ ਸਾਫ਼ ਕਰੀ, ਹਵਾ ਬਾਹਰੋਂ ਬਾਹਰੋਂ ਖੜਾਤੀ, ਪਰ ਅਸਲੀ ਮਸ਼ੀਨ ਬਾਈ ਹਨਾ ਖੋਲ ਕੇ ਧੋਣੇ ਦੇ ਵਿੱਚ ਜਿਹੜਾ ਆਨੰਦ ਆਉਂਦਾ ਨਾ, ਜੇ ਚੀਜ਼ ਬਚਾਉਣੀ ਆ ਤਾਂ ਮੰਨ ਲਓ ਖਾਲੀ ਕਰਕੇ ਧੋਣੀ ਚਾਹੀਦੀ ਆ। ਹੁਣ ਤੁਹਾਡੇ ਸਾਹਮਣੇ ਬੈੱਡ ਨਿਕਲ ਗਿਆ, ਕਿੰਨੀਆਂ ਚੀਜ਼ਾਂ ਥੱਲੇ ਤੇ ਨੰਗੀਆਂ ਹੋ ਗਈਆਂ ਨਾ, ਕੈਮ ਸ਼ਾਫਟ ਹੋ ਗਈ, ਗੇਅਰ ਗੂਰ ਹੋ ਗਿਆ, ਵਿੱਚੋਂ ਗੈਰ ਡਰਮ ਹੋ ਗਿਆ, ਸਟਾਫ ਬੱਕਰ ਹੋ ਗਏ, ਯਾਨੀ ਸਾਰੇ ਹੀ ਹੁਣ ਇਹ ਪਾਣੀ ਨਾਲ ਐਨ ਪੂਰੀ ਤਸੱਲੀ ਨਾਲ ਇੱਕ ਵਾਰ ਧੋ ਹੋ ਜਾਣਗੇ। ਮੁੜ ਕੇ ਫਿਰ ਚਾਹੇ ਮੂੰਗੀ ਤੇ ਲਾ ਲਈਏ, ਚਾਹੇ ਝੋਨੇ ਤੇ ਲਾ ਲਈਏ, ਫਿਰ ਆਪਾਂ ਰਿਪੇਅਰ ਨਹੀਂ ਇਹਦੀ ਫੁੱਲ ਕਰਾਂਗੇ, ਫਿਰ ਇੱਕ ਸਿਰਫ ਥ੍ਰੈਸ਼ਰ ਥ੍ਰੈਸ਼ਰ ਬਦਲਾਂਗੇ, ਫੇਰ ਫੇਰ ਕਣਕ ਤੇ ਠੋਕ ਕੇ ਕਰਾਂਗੇ। ਅੱਬਲਾਂ ਦਾ ਹੁਣ ਸਿਸਟਮ ਬਣਾਵਾਂਗੇ, ਮੱਕੀ ਦਾ ਸੀਜ਼ਨ ਤੇ ਬਾਅਦ ਰਿਪੇਅਰ ਠੋਕ ਕੇ, ਉਹਦੇ ਬਾਅਦ ਫਿਰ ਤਿੰਨ ਦੋ ਸੀਜ਼ਨ ਥ੍ਰੈਸ਼ਰ ਬਦਲ ਕੇ ਹਨਾ। ਜਿਵੇਂ ਹੁਣ ਜਿਵੇਂ ਇਹਦੀ ਆਪਾਂ ਕਣਕ 'ਚ ਪੂਰੀ ਠੋਕ ਕੇ ਕਰੀ ਤੀ, ਉਹਦੀ ਮੰਨ ਲਓ ਹੁਣ ਲੋੜ ਨਹੀਂ ਹੈਗੀ ਉਹਨੂੰ, ਹੁਣ ਜਾ ਕੇ ਬਸ ਉਹਦਾ ਥ੍ਰੈਸ਼ਰ ਚੇਂਜ ਕਰਾਂਗੇ, ਸਪੈਕਾਂ ਸਪੂਕਾਂ ਲਾਵਾਂਗੇ ਉਹਦੀਆਂ ਜਿਹੜੀ ਮਾੜੇ ਮੋਟੇ ਲੱਗਣੇ ਵਾਲੀਆਂ, ਲਾ ਕੇ ਉਹਨੂੰ ਫੇਰ ਨਾਲ ਲੱਗਦੀ ਉਹ ਨਾ ਵੀ ਕਣਕ ਤੇ ਉਹਦੀ ਫੇਰ ਠੋਕ ਕੇ ਰਿਪੇਅਰ ਕਰ ਦਾਂਗੇ। ਚਲੋ ਬਾਕੀ ਹੁਣ ਕੱਢ ਲਈਏ ਚੈਨਾ ਚੂਨਾ। ਚੈਨਾ ਕੱਢਣ ਤੋਂ ਬਾਅਦ ਫਿਰ ਕਰਦੇ ਆ ਜੀ ਇਹਦਾ ਧੋਣ ਦਾ, ਚਲਾਉਂਦੇ ਆ ਪੰਪ ਦਾ, ਲਵਾਉਂਦੇ ਆ ਜ਼ੋਰ ਅੱਜ ਥੋੜਾ ਜਿਹਾ, ਕਿਉਂ ਆਇਆ ਵੀ ਇੱਕ ਵਾਰ ਗਲ ਜੂਗਾ ਮਾਲ, ਫਿਰ ਕੋਈ ਦਿੱਕਤ ਨਹੀਂ ਆਊਗੀ। ਚਲੋ ਕਰ ਲਈਏ, ਚੈਨਾ ਕੱਢ ਲਈਏ ਬਾਹਰ, ਫਿਰ ਦਿਖਾਉਂਦੇ ਆ ਤੁਹਾਨੂੰ।
ਮੈਂ ਕਹਿੰਦਾ ਇੰਨਾ ਟਾਈਮ ਥ੍ਰੈਸ਼ਰ ਕੱਢਣੇ ਨੂੰ ਨਹੀਂ ਲੱਗਿਆ ਜਿੰਨਾ ਥ੍ਰੈਸ਼ਰ ਵਾਲੇ ਬੈਰਿੰਗ ਪੱਟਣ ਨੂੰ ਨਹੀਂ ਲੱਗਿਆ, ਜਿੰਨਾ ਬਾਈ ਇਹ ਬਰਮਾਂ ਦੇ ਬੈਰਿੰਗ ਪੱਟਣ ਨੂੰ ਲੱਗੇ। ਇੱਕ ਤਾਂ ਸਾਨੂੰ ਤੋੜਨਾ ਪਿਆ ਮਜਬੂਰ ਨਾ ਆ ਕੇ। ਤੁਸੀਂ ਹਿਸਾਬ ਲਾ ਲਓ ਵੀ ਇੰਨੇ ਟਾਈਟ ਹੋਏ ਪਏ ਤੇ ਹਨਾ, ਗਿੱਲੇ ਗੁੱਲੇ ਵਿੱਚ ਬਹੁਤ, ਮੈਂ ਕਹਿੰਦਾ ਵੀ ਉਹ ਮਿੱਟੀ ਮੁੱਟੀ ਲੱਗੀ ਗਈ ਹਨਾ, ਮੀਂਹ ਪਈ ਗਏ, ਪਾਣੀ ਲੱਗੀ ਗਿਆ। ਬਸ ਤੁਸੀਂ ਹਿਸਾਬ ਲਾ ਲਓ ਵੀ ਇਹਨੇ ਲੋਰ ਕਰਾਤੇ ਸਾਡੇ ਦੋ ਬੈਰਿੰਗਾਂ ਨੇ। ਬਰਮੇ ਕੱਢਣ ਲੱਗੇ ਤੇ ਮੈਂ ਕਹਿੰਦਾ ਧੂੜ ਕੱਢਤੀ। ਹੁਣ ਮਸ਼ੀਨ ਆਪਣੀ ਅੰਦਰੋਂ ਐਨ ਖਾਲੀ ਹੋ ਗਈ ਆ। ਖਾਲੀ ਹੋਣ ਤੋਂ ਬਾਅਦ ਹੁਣ ਆਪਾਂ ਇੱਥੇ ਲਾ ਕੇ ਇਹਨੂੰ ਹਨਾ ਕਿਰਾਂ ਇੱਕ ਵਾਰ ਪਾਣੀ ਮਾਰ ਦਿੰਨੇ ਆ। ਪਾਣੀ ਮਾਰਨੇ ਨਾਲ ਇਹ ਆ ਵੀ ਜਿਹੜਾ ਮਾਲ ਅੰਦਰ ਜੰਮਿਆ ਹੈ ਨਾ ਬਾਈ, ਉਹ ਕੇਰਾਂ ਗਲ ਜਾਊਗਾ। ਗਲਣੇ ਦੇ ਬਾਅਦ ਫਿਰ ਕੱਲ੍ਹ ਨੂੰ ਪੋਲਾ ਪੋਲੇ ਜੇ ਪਾਣੀ ਨਾਲੇ ਹਨਾ ਫਿਰ ਉਤਰੀ ਜਾਊਗਾ, ਫਿਰ ਬਹੁਤਾ ਜ਼ੋਰ ਨਹੀਂ ਲਊਗਾ। ਕਹੇ ਜੀ ਲੱਗਦੀ ਆ ਭੋਡੀ ਜੀ। ਬਸ ਆਉਣ ਦੇ ਆਉਣ ਦੇ, ਰੇਡੀ ਜੀ ਕਰ ਲਾ ਮਾੜੀ, ਪਾਣੀ ਨਿਕਲ ਜਾਊਗਾ ਫਿਰ। ਬਸ ਹੁਣ ਆਏ ਆ ਵੀ ਇਹਦੇ ਸਾਰਾ ਮਾਲ ਆ ਨਾ, ਇੱਕ ਵਾਰ ਪਾਣੀ ਦਾ ਪ੍ਰੈਸ ਫੁਆਰਾ ਜਿਹਾ ਮਾਰ ਦਿੰਦੇ ਆ। ਕਿਹੜਾ ਲਾ ਲਾ ਮਨੋਜ ਪੰਪ ਲਾ ਲਾ। ਫਲੈਟ ਕੋ ਪੁਲੀ ਘੁੰਮਦੀ ਆ। ਆ ਵਿੱਚ ਦੇ ਦਾਣੇ ਜੇ ਕੱਢਦੀ, ਬਾਲਟੀ 'ਚ ਕੱਢਦੀ ਦਾਣੇ, ਕਾਹਨੂੰ ਖਰਾਬ ਕਰਨੇ ਆ? ਹਾਂ ਨਾ ਨਾ ਪੱਲੀ ਨਹੀਂ, ਆਪਾਂ ਨੇ ਉੱਪਰ ਨਹੀਂ ਪਾਣੀ ਮਾਰਨਾ ਹਜੇ, ਥੱਲੇ ਥੱਲੇ ਹੀ ਮਾਰਨਾ, ਵਿੱਚ ਵਿੱਚੇ ਮਾਲ ਗਾਲਣਾ ਹੀ ਆ ਬਸ। ਲਾ ਲਾ ਪੰਪ। ਇਹ ਵਧੀਆ ਬਾਈ ਹਨਾ, ਰੇਹ ਕੰਬਾਈਨ ਵਾਲੇ ਨੂੰ ਬਾਈ ਨੂੰ ਇਹ ਲਿਆਉਣ ਲਿਆ ਕੇ ਰੱਖਣਾ ਚਾਹੀਦਾ ਵੀ ਜਦੋਂ ਕਿਤੇ ਕਰਨਾ ਕੰਮ ਆ ਨਾ, ਧੋਣੀ ਆ ਮਸ਼ੀਨ, ਤਾਂ ਬਾਈ ਜਦੇ ਲਾ ਲਓ। ਆ ਡਬਲ ਪਾਈਪ ਲਿਆਂਦੀ ਇੱਥੇ ਤੇ ਪਾਈਪ ਡਬਲ ਜੁਆਇੰਟ ਕਰਤੀ। ਆਹ ਹਿਸਾਬ ਲਾ ਲਓ ਵੀ ਇੱਕ ਪਾਈਪ ਹੁੰਦੀ ਆ ਨਹੀਂ ਇਹਦੇ ਨਾਲ ਹਨਾ। ਆਪਾਂ ਉਹਦੇ ਨਾਲ ਦੋ ਪਾਈਪਾਂ ਲਿਆਂਦੀਆਂ ਉਹਦੇ, ਮਹਾ ਵੀ ਆ ਦੋ ਦੇ ਹਨਾ, ਮਸ਼ੀਨ ਤੇ ਪਾਈਪ ਸਾਨੂੰ ਲੰਬੀ ਦੀ ਲੋੜ ਰਹਿੰਦੀ ਆ। ਕਹਿੰਦਾ ਬਾਈ ਲੈ ਜਾਓ ਜੀ। ਦੋ ਪਾਈਪਾਂ ਨਾਲ ਆਏ ਆ ਵੀ ਹੁਣ ਮਸ਼ੀਨ ਦੇ ਚਾਰੇ ਪਾਸੇ ਉਹ ਲਓ ਪੰਪ ਕਿੱਥੇ ਪਿਆ, ਉੱਥੇ ਤੇ ਚੱਕ ਕੇ ਪੰਪ ਇੱਧਰ ਪੰਪ ਪ੍ਰੈਸ਼ਰ ਵੱਜਣਾ ਹੁਣ ਇੰਨੀ ਦੂਰ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਮਾਲ ਨਿਕਲਦਾ ਹਨਾ। ਵੀ ਮੈਂ ਕਹਿੰਦਾ ਵੀ ਆਹ ਬਰਮ ਬਾਡੀ ਵਿੱਚੋਂ ਭਰੀ ਪਈ ਆ। ਆਹ ਬਰਮ ਤਾਂ ਨਾ ਹੱਥ ਨਾ ਗੇੜਾ ਨਹੀਂ ਦਾ ਆਉਂਦਾ, ਇੰਨਾ ਵਿੱਚੋਂ ਭਰਿਆ ਪਿਆ। ਉਹ ਦੇਖੋ ਵਿੱਚ ਕਿਵੇਂ ਮਾਲ ਪਿਆ, ਬੱਲਾ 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 ਬੱਲਾ, ਵਿੱਚੋਂ ਗੇੜਾ ਨਹੀਂ ਦਾ ਆਉਂਦਾ ਬਾਈ, ਇਹਨੂੰ ਹੱਥ ਨਾਲ ਗੇੜਾ ਨਹੀਂ ਦਾ ਆਉਂਦਾ, ਤੁਸੀਂ ਹਿਸਾਬ ਲਾ ਲਓ। ਚਲੋ ਬਾਕੀ ਹੁਣ ਚਲਾਉਂਦੇ ਆ ਪ੍ਰੈਸ਼ਰ, ਫਿਰ ਦਿਖਾਉਂਦੇ ਆ ਤੁਹਾਨੂੰ। ਪ੍ਰੈਸ਼ਰ ਇੰਨਾ ਬਾਈ, ਤੁਸੀਂ ਹਿਸਾਬ ਲਾ ਲਓ ਮਿੱਟੀ ਵਿੱਚੋਂ ਵਿਨੋਦ ਕੋਲ ਨੂੰ ਕੇ ਦਿਖਾ ਦੇ ਮਨੋਜ, ਜੰਮਿਆ ਹੈ ਨਾ ਮਾਲ, ਨਾਲੇ ਆਪਾਂ ਕਿੰਨੀ ਦੂਰ ਖੜੇ ਆ।
ਹੂੰ ਹਾਂ,
ਆਹ ਲੈ ਛੱਡਦਾ ਪੱਟ ਪੱਟ ਕੇ, ਹੈਂ।
ਵੱਡ ਵੱਡ ਸੁੱਟਦੇ ਨੇ ਆਹ ਦੇਖੋ ਜੰਮਿਆ।
ਮੈਂ ਕਹਿੰਦਾ ਵੀ ਲਾ ਲਾ ਕੇ ਸਿੱਟਦਾ ਲਾ। ਜਿੰਨਾ ਮਰਜ਼ੀ ਆਪਾਂ ਇਹਦਾ ਪ੍ਰੈਸ਼ਰ ਘਟਾ ਸਕਦੇ ਆ ਵੀ ਜਿੱਥੇ ਨਾ ਪੇਂਟ ਰੰਗ ਰੁੰਗ ਉਤਰਨ ਦਾ ਖਤਰਾ ਹੈ, ਉੱਥੇ ਜੇ ਆਪਾਂ ਫੁਆਰਾ ਬਣਾਉਣਾ ਤਾਂ ਆਪਾਂ ਫੁਆਰਾ ਵੀ ਬਣਾ ਸਕਦੇ ਆ। ਲਓ ਜੀ ਆ ਲੈ, ਜਿੰਨਾ ਮਰਜ਼ੀ ਫੁਆਰਾ ਬਣਾ ਲਾ, ਜਿਵੇਂ ਹੱਥ ਉੱਪਰ ਜਿਵੇਂ ਮਰਜ਼ੀ ਮੂਹਰੇ ਕਰੀ ਚੱਲ, ਪਰ ਜ਼ਿਆਦਾ ਤਿੱਖੀ ਧਾਰ ਪੈ ਜਾਂਦੀ ਆ, ਫੇਰ ਨਹੀਂ ਮੂਹਰੇ ਹੱਥ ਲੱਗਦਾ, ਫੇਰ ਤਾਂ ਗਰਮ ਕਰਦਾ ਹੱਥ ਨੂੰ ਇਹ।
ਹੂੰ।
ਬਾਕੀ ਐ ਵੀ ਹੁਣ ਦੇਖੋ ਸਾਰਾ ਹੁਣ ਵਿੱਚੋਂ ਗੰਦ ਮੰਦ ਜਿਹਦੇ ਕੱਢ ਦਾਂਗੇ ਹਨਾ। ਕਈ ਵੀਰੇ ਕਹਿੰਦੇ ਹੁਣ ਮੈਨੂੰ ਇੱਕ ਦਿਨ ਫੋਨ ਆਇਆ ਬਾਈ ਦਾ, ਆਪਣੇ ਸੱਜਣ ਮਿੱਤਰ ਦਾ ਜੀ, ਕਹਿੰਦਾ ਕਿਉਂ ਇੰਨੇ ਪੈਸੇ ਬਚਾਈ ਜਾਂਦਾ, ਡੱਗ ਤੇ ਧਵਾ ਲਿਆ। ਮੈਂ ਕਿਹਾ ਯਾਰ ਡੱਗ ਤੇ ਤਾਂ ਕੋਈ ਗੱਲ ਨਹੀਂ, ਪੈਸਿਆਂ ਵਾਲੀ ਗੱਲ ਨਹੀਂ ਹੈਗੀ ਹੈ ਨਾ ਬਾਈ, ਉੱਥੇ ਤਾਂ ਸਭ ਕੁਛ ਸੌਖਾ। ਹੁਣ ਦੇਖੋ ਉੱਥੇ ਉਹਨਾਂ ਨੇ ਦੋ ਹਜ਼ਾਰ ਰੁਪਏ ਲੈ ਲੈਣਗੇ ਵੱਧ ਤੋਂ ਵੱਧ, ਬੰਦੇ ਸਾਨੂੰ ਫੇਰ ਨਾਲ ਲੱਗਣਾ ਪੈਣਾ। ਹੁਣ ਇਹ ਛੇ ਹਜ਼ਾਰ ਦੇ ਆਈਟਮ ਆਈ ਹੈ ਨਾ, ਪੈਂਦਾ ਮਹਿੰਗਾ ਆਪਾਂ ਨੂੰ, ਪਰ ਐਂ ਆ ਵੀ ਜਿਹੜੀ ਮਸ਼ੀਨ ਆਪਾਂ ਧੋ ਲੈਣੀ, ਹੁਣ ਆਪਾਂ ਨੇ ਸਾਰੀ ਮਸ਼ੀਨ ਖੋਲ੍ਹ ਲਈ ਹੈ ਨਾ, ਆਪਣੇ ਕੋਲੇ ਪ੍ਰੈਸ਼ਰ ਆ, ਕੋਲੇ ਸਮਾਨ ਪਿਆ, ਕੋਲੇ ਆਪਣੇ ਸਾਰਾ ਏ ਟੂ ਜ਼ੈਡ ਬੰਦੇ ਆ ਨਾ, ਵੀ ਜਿੱਥੇ ਜਿਹੜੇ ਪਾਰਟ 'ਚ ਆਪਾਂ ਨੂੰ ਫਿੱਟ ਕਰਨਾ ਆਪਾਂ ਐਨ ਧੋ ਕੇ ਫਿੱਟ ਕਰਨਾ। ਉਹਨਾਂ ਨੇ ਕੀ ਹੈ ਬਈ ਹੁਣ ਇੱਕ ਨੇ ਮਸ਼ੀਨ ਲੈ ਜਾਂਗੇ, ਇੰਨੀ ਕੁ ਮਸ਼ੀਨ ਲਿਜਾ ਸਕਦੇ ਆਪਾਂ ਖੋਲ੍ਹ ਕੇ ਹਨਾ, ਕੱਲਾ ਕੱਲਾ ਸਮਾਨ ਉੱਪਰ ਰੱਖਣ ਦੇ ਤਾਂ ਰਹੇ, ਇੰਨਾ ਕੁ ਲੈ ਜਾਂਗੇ, ਧਵਾ ਕੇ ਆ ਜਾਂਗੇ, ਫੇਰ ਘਰਾਂ ਸਿਆਪਾ ਉਹੀ।
ਹੂੰ।
ਹੁਣ ਆਏ ਆ ਵੀ ਐਨ ਰੀਝ ਗਏ ਦੇ, ਹੁਣ ਕੱਲ੍ਹ ਨੂੰ ਇੱਕ ਦਿਹਾੜੀ ਪੂਰੀ ਲੱਗਣੀ ਹੈ ਤਾਂ ਚਲੋ ਐ ਵੀ ਮੈਨੂੰ ਵੀ ਕਿਹੜਾ ਪਾਣੀ ਜਿਹਾ ਮਾਰ ਦਈਏ। ਆਹ ਦੇ ਇੱਧਰ ਹਰੀ ਮੱਕੀ ਕਿੰਨੀ ਜੰਮੀ ਵੀ ਆ, ਦੇਖ ਮਨੋਜ, ਆਹ ਦੇਖ ਹਰੀ ਮੱਕੀ ਦੇ ਏਡੇ ਏਡੇ ਡਲੇ ਜੰਮੇ ਪਏ ਆ ਵਿੱਚ, ਜਿਹੜੀ ਦਾ ਦਲੀਆ ਹੋ ਜਾਂਦਾ ਬਾਸਕਟ ਦੇ ਪਿਛਲੇ ਪਾਸੇ ਜਮੀ ਐ ਜੰਮੀ ਪਈ ਆ, ਐਡੇ ਐਡੇ ਢੇਰ ਲੱਗੇ ਪਏ ਆ।
ਆ ਜੰਮੀ ਪਈ ਹੈ। ਹੂੰ।
ਹਾਂ ਉਹਨੂੰ ਪੱਟ ਪੱਟ ਫਿਰਦਾ ਲੈ, ਆਹ ਪੱਟ ਤੇ ਬਹੁਤ ਵਧੀਆ ਚੀਜ਼ ਆ ਬਾਈ। ਕਮੈਨ ਮੈਂ ਦੇਖੀ ਹੈ ਕਈ ਵੀ ਕਮੈਨ ਵਾਲੇ ਵੀਡੀਓ ਵੀਰਾਂ ਦੀ ਵੀਡੀਓ ਦੇਖਦਾ ਹੁੰਦਾ ਮੈਂ, ਉਹਦੇ ਵਿੱਚ ਦੇਖੀ ਵੀ ਆਹ ਚੀਜ਼ ਉਹਨਾਂ ਕੋਲ ਹੈਗੀ ਆ। ਮੈਂ ਵੈਸੇ ਲੈਣ ਮੋਟਰ ਵਾਲੀ ਹੋ ਗਿਆ ਤਾਂ ਪਰਸੋਂ, ਉਹ ਕਹਿੰਦਾ ਵੀਰੇ ਤੂੰ ਮੋਟਰ ਵਾਲੀ ਨੂੰ ਭੁੱਲ ਜਾਏਗਾ, ਮੈਂ ਕਿਹਾ ਚੱਲ ਦੇ ਦੇ। ਬਾਕੀ ਸਾਡੇ ਕੋਲ ਪਹਿਲਾਂ ਹੀ ਹੈਗੀ ਆ ਨਾ, ਇਹ ਜਗਵਿੰਦਰ ਲਿਆਇਆ ਤਾ, ਫਿਰ ਮੈਂ ਕਿਹਾ ਚੱਲ ਦੇ ਦੇ, ਤੂੰ ਵੀ ਦੇ ਦੇ ਭਾਈ, ਤੇਰੇ ਵਾਲੀ ਵੀ ਚੈੱਕ ਕਰ ਲੈਂਦੇ ਆ। ਚਲੋ ਬਾਕੀ ਹੁਣ ਮਾਰ ਲਈਏ ਪਾਣੀ ਮੋਟਾ ਮੋਟਾ ਜਿਹਾ ਮਾਰ ਕੇ, ਫਿਰ ਸਵੇਰੇ ਦੀ ਤਸੱਲੀ ਕਰਾਵਾਂਗੇ ਪੂਰੀ ਐਨ। ਹੁਣ ਆ ਵੀ ਮਾਲ ਜਿਹਾ ਇੱਕ ਵਾਰ ਗਿੱਲਾ ਜਿਹਾ ਕਰ ਦਈਏ, ਬਾਕੀ ਹੁਣ ਜਿੰਨਾ ਕੁ ਨਿਕਲਦਾ ਹੋਇਆ ਨਾ ਘੜੀ ਘੰਟੇ ਦੇ ਵਿੱਚ ਉਨਾ ਕੁ ਬਾਹਰ ਵੀ ਕੱਢਾਂਗੇ। ਚਲੋ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਅੰਦਰ ਦੀ ਚੀਜ਼ ਆ। ਤੁਸੀਂ ਹੁਣ ਦੇਖ ਲਓ ਵੀ ਮਾਲ ਕਿੰਨਾ ਜੰਮਿਆ ਹੈ। ਬਰਮ ਬਾਡੀ ਦਿਖਾਈ ਆ ਤੁਹਾਨੂੰ ਹਨਾ, ਇਹਦੇ ਬਾਅਦ ਆਪਾਂ ਸਾਫ਼ ਕਰੇ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਮਾਲ ਆਪਾਂ ਕੱਢਦੇ ਆ ਅੱਜ ਇਹਦੇ ਵਿੱਚ। ਰਾਤ ਦੇ ਵੱਜ ਤਾਂ ਗਏ ਬਾਈ ਦਸ, ਪਰ ਮਸ਼ੀਨ ਦੀ ਗੱਲਬਾਤ ਬਣ ਗਈ ਐਨ ਪੂਰੀ। ਜਿੰਨਾ ਮੰਨ ਲਓ ਗੰਦ ਇਹਦੇ ਵਿੱਚੋਂ ਨਿਕਲਿਆ ਨਾ ਵੀ ਮੈਂ ਕਹਿੰਦਾ ਪੁੱਛੋ ਨਾ ਤੁਸੀਂ, ਉਹ ਦੇਖੋ ਤੇ ਕਿੱਡੇ ਕਿੱਡੇ ਢੇਰ ਨਿਕਲੇ ਆ ਅੰਦਰ ਦੇ, ਬਹੁਤ ਜ਼ਿਆਦਾ ਮਾਲ ਨਿਕਲਿਆ। ਵੀ ਹੁਣ ਆਏ ਆ ਵੀ ਇਹਦੇ ਤੇ ਸਾਰਾ ਮਾਲ ਜਿਹੜਾ ਉਤਰਿਆ ਹੋਇਆ ਤੇ ਲੱਗਿਆ ਹੋਇਆ ਤਾ ਨਾ ਮਾਲ ਮੂਲ ਸਾਰਾ ਮਿੱਟੀ ਮੁੱਟੀ ਸਭ ਲਾਤੀ। ਹੁਣ ਕੰਮ ਰਹਿ ਗਿਆ ਸਿਰਫ ਇਹਦੇ ਕੱਪੜੇ ਦਾ, ਇੱਕ ਸਵੇਰੇ ਡੀਜ਼ਲ ਪਾ ਕੇ ਬਸ ਕੱਪੜਾ ਮਾਰਨਾ। ਕੱਪੜਾ ਮਾਰਨ ਤੋਂ ਬਾਅਦ ਮਸ਼ੀਨ ਆਪਣੀ ਐਨ ਟਚਨ ਵਰਗੀ ਕਰ ਦਾਂਗੇ। ਬਾਕੀ ਤੁਸੀਂ ਸ਼ੁਰੂ 'ਚ ਦੀ ਵੀ ਦੇਖੀ ਹਾਲਤ ਨਾ, ਪਾਣੀ ਮਾਰਤਾ ਜਿਵੇਂ ਸਟਾਹ ਬੱਕਰਾਂ ਦੇ ਮੈਲ ਜੀ ਜੰਮੀ ਹੋਈ ਹੈ ਨਾ, ਇਹ ਹੁਣ ਸਾਰੀ ਮੈਲ ਜੀ ਮੰਨ ਲਓ ਉਗਲ ਜੂਗੀ, ਸਵੇਰੇ ਪਾਣੀ ਨਾਲੇ ਉਤਰ ਜਾਣਾ ਅੱਧੀ ਦਾ ਨੇ। ਬਾਕੀ ਬਹੁਤ ਬਾਈ ਸਾਫ਼ ਕਰੀ ਵਿੱਚ ਤੇ ਮੈਂ ਕਹਿੰਦਾ ਵੀ ਪੁੱਛੋ ਨਾ ਤੁਸੀਂ, ਗੰਦ ਇੰਨਾ ਨਿਕਲਿਆ ਕਿ ਆਹ ਹੇਠਲੀ ਫੂਸ ਵਾਲੇ ਦੇ ਥੱਲੇ ਦਾ ਇੰਨਾ ਮਾਲ ਜੰਮਿਆ ਪਿਆ ਤਾਂ ਤੁਸੀਂ ਗੱਲ ਛੱਡ ਦਿਓ, ਧੂੜ ਕੱਢੀ ਪਈ ਤੀ। ਚਲੋ ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਮਿਹਨਤ ਤਾਂ ਬਾਈ ਰੰਗ ਲਿਆਉਂਦੀ ਉਹ ਲਿਆਉਂਦੀ ਆ, ਜੇ ਲਾ ਲਾਂਗੇ ਟਾਈਮ ਨਾ ਕੁਛ ਤਾਂ ਚੀਜ਼ ਵੀ ਵਧੀਆ ਸੋਹਣੀ ਲੱਗਦੀ ਆ ਖੜੀ ਆ ਨਾ, ਨਹੀਂ ਖੜਾਉਣ ਨੂੰ ਕੀ ਆ, ਇੱਕ ਨੇ ਖੜਾ ਕੇ ਪਰੇ ਕਰਦੇ ਆ। ਦੇਖੋ ਕਿੰਨਾ ਮਾਲ ਨਿਕਲਿਆ ਵਿੱਚੋਂ, ਬਹੁਤ ਜ਼ਿਆਦਾ ਨਿਕਲਿਆ ਵੀ ਮੱਕੀ ਦੇ। ਮੈਂ ਕਹਿੰਦਾ ਜੇ ਖੜਾਉਣ ਦਾ ਇੱਕ ਨੇ ਸੁਪਨਾ ਲੈ ਸੁਪਨਾ ਵੀ ਨਹੀਂ ਲੈ ਸਕਦੇ ਆਪਾਂ ਤਾਂ, ਇੰਨਾ ਜ਼ਿਆਦਾ ਵਿੱਚ ਤੇ ਗੰਦ ਨਿਕਲਿਆ। ਚਲੋ ਹੁਣ ਹਨੇਰਾ ਹੋ ਗਿਆ, ਦਸ ਵੱਜ ਗਏ ਰਾਤ ਦੇ, ਲੱਗੇ ਰਹੇ, ਪਤਾ ਹੀ ਨਹੀਂ ਲੱਗਿਆ ਟਾਈਮ ਦਾ। ਬਾਕੀ ਐਂ ਵੀ ਮਿੱਟੀ ਮੁੱਟੀ ਸਾਰੀ ਲਹਿ ਗਈ ਹੁਣ ਵਿੱਚੋਂ। ਹੁਣ ਐ ਬਸ ਬਈ ਕੱਪੜੇ ਦਾ ਕੰਮ ਰਹਿ ਗਿਆ, ਸਵੇਰੇ ਹੁਣ ਕੱਪੜਾ ਮਾਰਾਂਗੇ ਡੀਜ਼ਲ ਪਾ ਕੇ, ਜਿਹੜੀ ਉਗਲੀ ਵਾਲੀ ਮੈਲ ਮੂਲ ਜੀ ਹੋਊਗੀ ਸਭ ਇਹ ਚੱਕੀ ਜਾਊਗੀ। ਉਹਦੇ ਬਾਅਦ ਫੇਰ ਐਨ ਇਹਨੂੰ ਸ਼ੈਂਪੂ ਲਾ ਕੇ, ਹੈਗਾ ਨਹੀਂ ਮਨੋਜ?
ਹਾਂਜੀ।
ਹੋ ਗਈ ਸਾਫ਼?
ਹੋਰ ਹੋ ਗਈ ਸਾਫ਼।
ਹੈਂ?
ਹੋ ਗਈ ਸਾਫ਼।
ਟਾਈਮ ਤਾਂ ਲੱਗ ਗਿਆ, ਜਾਣੀ ਮਿਹਨਤ ਤਾਂ ਥੋੜੀ ਜਿਹੀ ਕਰਨੀ ਪੈਂਦੀ ਆ, ਪਰ ਐਂ ਆ ਵੀ ਗੱਲ ਬਣ ਜਾਂਦੀ ਆ ਚੀਜ਼ ਦੀ, ਹੈ ਕਿ ਨਹੀਂ?
ਹਾਂ।
ਹਾਂ, ਚੱਲ ਕਰ ਸਟਾਰਟ ਫਿਰ, ਲਾ ਲਾ ਟਿਕਾਣੇ ਤੇ। ਸਵੇਰੇ ਸਾਝਰੇ ਹੀ ਇਹਨੂੰ ਉੱਠ ਕੇ ਮੈਂ ਧੋਣੇ ਵਾਲਾ ਹੀ ਕੰਮ ਆ ਹੁਣ ਤਾਂ ਵੀ, ਨਾਲੇ ਤਾਂ ਸਵੇਰੇ ਮਨੀ ਆ ਜਾਊਗਾ, ਮਨੀ ਨੂੰ ਲਾਉਂਦੇ ਆ ਫੋਨ। ਹੁਣ ਲਾਉਣਾ ਫੋਨ ਵੀ ਕੀ ਗੱਲ ਭਾਈ ਆਇਆ ਨਹੀਂ ਅੱਜ। ਬਾਕੀ ਐ ਵੀ ਜਿਵੇਂ ਪੁਲੀਆਂ ਪਾਲੀਆਂ ਬਾਈ ਹਨਾ ਕੋਲ ਇਹ ਵੀ ਪਈਆਂ, ਹੁਣ ਹੋਰ ਵੀ ਪਾਰਟ ਜੋ ਚੈਨਾ ਚੂਨਾ ਸਭ ਧੋ ਕੇ ਹੁਣ ਐਨ ਵਧੀਆ ਕਰਕੇ ਲਾਵਾਂਗੇ। ਇਹੀ ਫਾਇਦਾ ਹਨਾ ਟਿਕਾਣੇ ਦੇ ਧੋਤੀ ਦਾ, ਨਹੀਂ ਡੱਗ ਦੇ ਤਾਂ ਬਾਈ ਇਹ ਚੀਜ਼ਾਂ ਜਾ ਨਹੀਂ ਸਕਦੀਆਂ। ਥ੍ਰੈਸ਼ਰ ਵੀ ਆਪਾਂ ਘਰੇ ਰੱਖ ਨਾਲ ਨਹੀਂ ਲਿਜਾ ਸਕਦੇ, ਇਹ ਵੀ ਹੁਣ ਕੱਲ੍ਹ ਨੂੰ ਇਹਦੇ ਜਿਹੜਾ ਵਿੱਚ ਆ ਪਾਣੀ ਮਾਰ ਦਾਂਗੇ, ਜਿੰਨਾ ਵੀ ਇਹਦੇ ਮਾਲ ਮੂਲ ਜੰਮਿਆ ਪਿਆ ਸਭ ਪੱਟ ਦਾਂਗੇ। ਬਾਕੀ ਧੋਣ ਵਾਲਾ ਹੀ ਕੰਮ ਔਖਾ, ਜਿਵੇਂ ਆ ਬਰਮ ਬੁਰਮਾ ਹਨਾ ਸਾਰੇ, ਇਹ ਵੀ ਕੱਲ੍ਹ ਨੂੰ ਸਵੇਰੇ ਕੱਲਾ ਕੱਲਾ ਪਾਰਟ ਉੱਤੇ ਰੱਖ ਕੇ ਹਨਾ ਵੀ ਇਹਦੇ ਇਹਨੂੰ ਵੀ ਪੱਟ ਲਾਂਗੇ, ਜਿਵੇਂ ਆ ਮਾਲ ਮੂਲ ਇਹਨਾਂ ਦੇ ਜੰਮਿਆ ਪਿਆ ਸਾਰਾ, ਜਿਵੇਂ ਆਹ ਹੋ ਗਈਆਂ ਪਲੇਟਾਂ ਪਲੂਟਾਂ ਹਨਾ ਸਾਰੀਆਂ। ਬਹੁਤ ਜ਼ਿਆਦਾ ਬਾਈ ਮੱਕੀ ਵਾਲਾ ਮਟੀਰੀਅਲ ਜੰਮਦਾ ਨਾ, ਹਰੀ ਮੱਕੀ ਵਾਲਾ ਤਾਂ ਬਹੁਤਾ ਕੰਮ ਖਰਾਬ ਹੁੰਦਾ। ਆਹ ਦੇਖ ਲਓ ਤੁਸੀਂ, ਨਾਲੇ ਪਲੇਟ ਨੂੰ ਅੰਦਰਲੇ ਪਾਸੇ ਰੰਗ ਤਾਂ ਇਹਨੂੰ ਇੱਕਣਾ, ਆਹ ਦੇਖ ਲਓ ਜੰਗ ਲਾਤੀ ਪਲੇਟ ਨੂੰ ਵੀ। ਚਲੋ ਵੀ ਮੱਕੀ ਦੇ ਫਾਇਦਾ ਵੀ ਆ ਨਾ, ਸੀਜ਼ਨ ਰੇਟ ਕਣੀ ਦੇ ਵੀ ਵਧੀਆ ਹੁੰਦਾ, ਜਾਣੀ ਸਾਂਭ ਬਸ ਚੀਜ਼ ਸਾਂਭੀ ਜਾਵੇ। ਜਿਵੇਂ ਆਪਾਂ ਹੁਣ ਮੌਕੇ ਤੇ ਹਨਾ ਵੀ ਧੋ ਧੋਈ ਵਾਲਾ ਕੰਮ ਐਨ ਵਧੀਆ ਕਰ ਲਿਆ, ਜਾਂ ਮੈਨੂੰ ਸ਼ੀਲਡ ਲਾ ਦੇ ਪੁੱਤ, ਰਾਤ ਨੂੰ ਗੱਡੀ ਆਉਂਦੀ ਹੈਗੀ ਫਾਰਮ ਵਾਲਿਆਂ ਦੀ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਨੈਕਸਟ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਆਏ ਸੱਜਣ ਮਿੱਤਰਾਂ ਦਾ welcome ਆ ਸਾਡੇ ਚੈਨਲ ਤੇ। Thank you ਜੀ।